ਜਿਨ੍ਹਾਂ ਦੇ ਘਰ ਗਿਰੇ ਸੀਗੇ, ਅਸੀਂ ਰਲ ਮਿਲ ਕੇ ਸਾਰੇ ਜਣੇ ਆਪਣੇ ਲੈਵਲ ਤੇ ਦਸ ਘਰਾਂ ਦਾ ਕੰਮ ਸ਼ੁਰੂ ਕਰਾਇਆ। ਰਾਣੀ ਮਾਜਰਾ, ਮਹੀਵਾਲਾ, ਅਮਲਾਲਾ, ਬਰੌਲੀ, ਹੰਡੇਸਰਾ, ਡੰਗਡਹਿਰਾ, ਸਾਦਾਪੁਰ, ਟਿਵਾਣਾ, ਖਜੂਰ ਮੰਡੀ, ਇਹਨਾਂ ਪਿੰਡਾਂ 'ਚ ਅਸੀਂ ਮਕਾਨ ਛੱਤਾਂ ਪਵਾ ਕੇ ਦੇ ਰਹੇ ਹਾਂ। ਬਾਕੀ ਜੋ ਮਹਾਰਾਜ ਹੋਰ ਕਿਰਪਾ ਕਰੇਗਾ, ਆਪਾਂ ਹੋਰ ਜਿੰਨਾ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਲੋਕਾਂ ਦੇ ਘਰ ਬਣਵਾਏ ਜਾਣ।
ਵੀ ਇਸ ਵਾਰ ਜਨਮ ਦਿਨ ਤੇ ਕੁਛ ਨਾ ਕੁਛ ਖਾਸ ਆਗਾਜ਼ ਕੀਤਾ।
ਕੋਈ ਇਹੋ ਜਿਹੇ ਕਲਾਕਾਰ ਰੋਜ਼ ਰੋਜ਼ ਤਾਂ ਜੰਮਦੇ ਨਹੀਂ ਆ, ਸਦੀਆਂ 'ਚ ਕੋਈ ਕੋਈ ਬੰਦਾ ਜੰਮਦਾ। ਸੜਕਾਂ ਸੁੜਕਾਂ ਜੋ ਬਣਨੀਆਂ ਨੇ ਸੈਂਟਰੀ ਸਰਕਾਰ ਨਾਲ ਬਣਨੀਆਂ ਨੇ। ਹਰਿਆਣੇ 'ਚ ਸਰਕਾਰ ਹੋਣ ਕਰਕੇ ਹਰਿਆਣੇ 'ਚ ਬੜਾ ਵਧੀਆ ਸਿਸਟਮ ਚੱਲਿਆ, ਸਾਡੇ ਪੰਜਾਬ 'ਚ ਹਾਲ ਚੰਗਾ ਨਹੀਂ ਹੈਗਾ।
babushahi ਦੇਖ ਰਹੇ ਹੋ ਤੁਸੀਂ Gurdarshan Singh Saini B J P leader ਜਿਹੜੇ ਅੱਜ ਉਹਨਾਂ ਦਾ ਜਨਮ ਦਿਨ ਹੈ ਤੇ ਇਸ ਜਨਮ ਦਿਨ ਮੌਕੇ ਕੀ ਖਾਸ ਕਰ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਅਕਸਰ ਹੀ ਕੁਛ ਨਾ ਕੁਛ ਸਮਾਜ ਸੇਵਾ ਦੇ ਜਿਹੜੇ ਕੰਮ ਨੇ ਉਹ ਕਰਦੇ ਰਹਿੰਦੇ ਨੇ। ਅੱਜ ਵੀ ਉਹਨਾਂ ਦਾ ਜਿਹੜਾ ਜਨਮ ਦਿਨ ਆ ਉਹ ਇਸ ਪੱਖੋਂ ਖਾਸ ਕਿਹਾ ਜਾ ਸਕਦਾ ਹੈ। ਸੈਣੀ ਸਾਹਿਬ, ਪਹਿਲਾਂ ਤਾਂ ਮੁਬਾਰਕਾਂ ਤੁਹਾਨੂੰ ਜਨਮ ਦਿਨ ਦੀ।
ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ।
ਤੇ ਕੀ ਇਸ ਵਾਰੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਖਾਸ ਇਸ ਵਾਰ ਕਰ ਰਹੇ ਹੋ ਤੁਹਾਡੇ ਜਨਮ ਦਿਨ ਤੇ ਜੀ?
ਅਸੀਂ ਖਾਸ ਕਰ ਰਹੇ ਹਾਂ, ਦੇਖੋ ਪੰਜਾਬ ਜੋ ਪਿੱਛੇ ਹਾਲਾਤ ਰਹੇ ਨੇ ਬਰਸਾਤ ਕਰਕੇ, ਕੁਦਰਤੀ ਕਰੋਪੀ ਇਹੋ ਜਿਹੀ ਰਹੀ ਕਿ ਸਾਡੇ ਹੜ੍ਹ ਦਾ ਕੰਮ ਕਾਫੀ ਖਰਾਬ ਹੋਇਆ ਇੱਥੇ, ਜਿਹਦੇ ਕਰਕੇ ਸਾਡੇ ਘੱਗਰ 'ਚ ਪਾਣੀ ਕਾਫੀ ਆ ਗਿਆ ਸੀਗਾ। ਤਿੰਨ ਚਾਰ ਪਿੰਡਾਂ ਦਾ ਬੜਾ ਜ਼ਿਆਦਾ ਨੁਕਸਾਨ ਹੋਇਆ। ਗਾਂਧੀ ਨੂੰ ਸਾਰਾ ਪਤਾ ਹੀ ਹੈ, ਇਹਨੇ ਇਹ ਵੀ ਇਹਨੇ ਵੀ ਇਲਾਕਾ ਦੇਖਿਆ, ਇਹਨੇ ਵੀ ਦੇਖਿਆ ਆਪਣਾ ਸਾਰਾ। ਉੱਥੇ ਅਸੀਂ ਪਿੰਡਾਂ 'ਚ ਗਏ, ਉਸ ਸਮੇਂ ਪਿੰਡਾਂ ਦੀ ਹਾਲਤ ਬੜੀ ਖਰਾਬ ਸੀਗੀ ਅਤੇ ਪਿੰਡਾਂ 'ਚੋਂ ਕਈ ਲੋਕਾਂ ਦੇ ਮਕਾਨ ਗਿਰ ਗਏ, ਕਈਆਂ ਦੇ ਤਰੇੜਾਂ ਆ ਗਈਆਂ ਕਾਫੀ, ਅਤੇ ਦੋ ਤਿੰਨ ਪਿੰਡ ਦਾ ਇਹ ਜਿੱਥੇ ਕਿ ਜਾਣਾ ਹੀ ਮੁਸ਼ਕਲ ਸੀਗਾ। ਅਸੀਂ ਸਾਰੇ ਮਿਲ ਕੇ ਜਾ ਕੇ ਉੱਥੇ ਫਿਰ ਉਦੋਂ ਰਾਸ਼ਨ ਉਹਨਾਂ ਨੂੰ ਦੇ ਕੇ ਆਏ, ਤਕਰੀਬਨ ਹਜ਼ਾਰ ਕੁ ਬੰਦਿਆਂ ਨੂੰ ਆਪਾਂ ਰਾਸ਼ਨ ਦੀਆਂ ਕਿੱਟਾਂ ਵੰਡ ਕੇ ਆਏ, ਸਾਰੇ ਨਾਲੇ ਕਿਸੇ ਮੇਰੇ ਆ। ਅਤੇ ਇੱਕ ਤਾਂ ਆਹ ਕੰਮ ਕੀਤਾ ਉੱਥੇ ਜੀ। ਅਤੇ ਹੁਣ ਫਿਰ ਬਾਅਦ 'ਚ ਸੋਚਿਆ ਲੋਕਾਂ ਦੇ ਜਿਹਨਾਂ ਦੇ ਘਰ ਗਿਰੇ ਸੀਗੇ, ਅਸੀਂ ਰਲ ਮਿਲ ਕੇ ਸਾਰੇ ਜਣੇ ਆਪਣੇ ਲੈਵਲ 'ਤੇ ਦਸ ਘਰਾਂ ਦਾ ਕੰਮ ਸ਼ੁਰੂ ਕਰਾਇਆ, ਜਿਹਦੇ 'ਚ ਸਾਡੇ ਕੋਲ ਸੀਮੈਂਟ ਅਤੇ ਸਰੀਆ ਆ ਚੁੱਕਿਆ। ਅਸੀਂ ਉੱਥੇ ਉਹ ਦਸ ਘਰਾਂ ਦਾ ਕੰਮ ਸ਼ੁਰੂ ਕਰਾ ਰਹੇ ਹਾਂ ਅਤੇ ਬਾਕੀ ਜੋ ਮਹਾਰਾਜ ਹੋਰ ਕਿਰਪਾ ਕਰੇਗਾ, ਆਪਾਂ ਹੋਰ ਜਿੰਨਾ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਲੋਕਾਂ ਦੇ ਘਰ ਬਣਵਾਏ ਜਾਣ। ਅਤੇ
ਕਿਹੜੇ ਪਿੰਡ 'ਚ ਦਸ ਘਰ ਤੁਸੀਂ ਲਏ?
ਸਾਡੇ ਇੱਧਰ ਹੈਗੇ ਨੇ ਜੀ ਆਪਣਾ ਸਾਦਾਪੁਰ, ਸੰਸੀਣੀ, ਡੰਡਹਿਰਾ, ਖਜੂਰ ਮੰਡੀ ਅਤੇ ਟਿਵਾਣਾ ਹੈਗਾ ਜੀ। ਇਹ ਤਕਰੀਬਨ ਦਸ ਪਿੰਡ ਹੈਗੇ ਨੇ ਜਿਨ੍ਹਾਂ ਦੇ ਮਤਲਬ ਲੋਕਾਂ ਦੇ ਜਿਹਨਾਂ ਦੀ ਜ਼ਿਆਦਾ ਹਾਲਤ ਖਰਾਬ ਸੀ, ਪਹਿਲੇ ਉਹ ਸ਼ੁਰੂ ਕਰ ਰਹੇ ਹਾਂ, ਬਾਕੀ ਫਿਰ ਅੱਗੇ ਚੱਲ ਕੇ ਦੇਖਦੇ ਹਾਂ, ਜੋ ਮਹਾਰਾਜ ਕਿਰਪਾ ਕਰੇਗਾ ਉਸ ਹਿਸਾਬ ਨਾਲ ਆਪਾਂ ਅੱਗੇ ਠੀਕ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨੂੰ।
ਇਹ ਉਪਰਾਲਾ ਮਤਲਬ ਤੁਸੀਂ ਜਨਮ ਦਿਨ ਤੇ ਹੀ ਸੋਚਿਆ ਵੀ ਇਸ ਵਾਰ ਜਨਮ ਦਿਨ ਤੇ ਕੁਛ ਨਾ ਕੁਛ ਖਾਸ ਆਗਾਜ਼ ਕੀਤਾ ਜਾਏ?
ਨਹੀਂ, ਸੋਚਿਆ ਤਾਂ ਪਹਿਲੇ ਸੀਗਾ, ਆਹ ਕੁਦਰਤੀ ਜਨਮਦਿਨ ਆ ਗਿਆ ਅਤੇ ਸਾਡੇ ਯਾਰ ਮਿੱਤਰ ਦੇ ਪਰਿਵਾਰ ਦੇ ਮੈਂਬਰ ਕਹਿੰਦੇ ਕਿ ਉਹਨੂੰ ਅੱਜ ਇਹ ਆ ਕੰਮ ਕਰ ਲਿਆ ਜਾਏ, ਅਤੇ ਅਸੀਂ ਉਸ ਹਿਸਾਬ ਨਾਲ ਫਿਰ ਅੱਜ ਆਹ ਕਰਨ ਦਾ ਸ਼ੁਰੂ ਕੀਤਾ ਕੀਤਾ ਜਿਹਨੂੰ ਅਸੀਂ ਵਿਦਇਨ ਵੀਕ ਕੰਮ ਸਟਾਰਟ ਕਰ ਦਾਂਗੇ। ਸਮਾਨ ਸਾਡੇ ਕੋਲ ਅਸੀਂ ਆਰਡਰ ਦੇ ਦਿੱਤਾ, ਸਮਾਨ ਅੱਜ ਕੱਲ੍ਹ 'ਚ ਆ ਜਾਊਗਾ, ਹਫ਼ਤੇ 'ਚ ਅਸੀਂ ਸ਼ੁਰੂ ਕਰਾ ਦਾਂਗੇ।
ਤਾਂ ਜਿਹੜੀਆਂ ਅ, ਬੜਾ ਇੱਕ ਘਾਟਾ ਹੋਇਆ ਪੰਜਾਬ ਨੂੰ, ਰਾਜਵੀਰ ਜਵੰਦਾ ਦੀ ਆਪਾਂ ਗੱਲ ਕਰੀਏ, ਅਵਰਿੰਦਰ ਘੁੰਮਣ ਦੀ ਗੱਲ ਕਰੀਏ, ਅ, ਉਹਨਾਂ ਬਾਰੇ ਕੀ ਕਹਿਣਾ ਚਾਹੋ?
ਦੇਖੋ ਜੀ, ਅੱਜ ਹੋਇਆ ਬੜਾ ਮਾੜਾ ਹੋਇਆ, ਕੁਦਰਤ ਦੀ ਕਰੋਪੀ ਕਹਿ ਸਕਦੇ ਆਪਾਂ, ਕਿਉਂਕਿ ਇਹੋ ਜਿਹੇ ਕਲਾਕਾਰ ਰੋਜ਼-ਰੋਜ਼ ਤਾਂ ਜੰਮਦੇ ਨਹੀਂ ਆ, ਸਦੀਆਂ 'ਚ ਕੋਈ ਕੋਈ ਬੰਦਾ ਜੰਮਦਾ। ਅਤੇ ਬੜੇ ਚੰਗੇ ਕਲਾਕਾਰ ਸੀ ਉਹ, ਬੋਡੀ ਲਿਫਟਰ ਵੀ ਸੀ ਅਤੇ ਬੰਦਾ ਬੜਾ ਚੰਗਾ ਸੀ ਅਤੇ ਉਹਦਾ ਸਾਨੂੰ ਸਾਰਿਆਂ ਨੂੰ ਬੜਾ ਅਫਸੋਸ ਹੈ। ਹੁਣ ਕੁਦਰਤ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ ਹੈਗਾ ਅਤੇ ਹੁਣ ਪਰਮਾਤਮਾ ਦੇ ਭਾਣੇ 'ਚ ਰਹਿਣਾ ਹੀ ਪਊਗਾ। ਅਸੀਂ ਤਾਂ ਉਹਨਾਂ ਨੂੰ ਸਹਾਨੁਭੂਤੀ ਕਰ ਸਕਦੇ ਹਾਂ ਅਤੇ ਉਹਨਾਂ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰ ਸਕਦੇ ਹਾਂ ਅਤੇ ਅਸੀਂ ਚਾਹੁੰਦੇ ਪਰਮਾਤਮਾ ਉਹਨਾਂ ਦੇ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਅਤੇ ਬਾਕੀ ਘਰ ਵਾਲਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਅਸੀਂ ਤਾਂ ਪਰਮਾਤਮਾ ਅੱਗੇ ਹੀ ਅਰਦਾਸ ਕਰ ਸਕਦੇ ਹਾਂ, ਕੁਦਰਤ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲ ਸਕਦਾ।
ਅੱਛਾ, ਇੱਕ ਇਹ ਵੀ ਦੱਸੋ ਵੀ ਜਿਹੜਾ ਅ, ਤੁਹਾਡਾ ਹਲਕਾ ਹੈ, ਆਪਾਂ ਡੇਰਾਬੱਸੀ ਦੀ ਗੱਲ ਕਰੀਏ, ਆਉਣ ਵਾਲੇ ਸਮੇਂ 'ਚ ਕੋਈ ਹੋਰ ਕੋਈ ਸਮਾਜ ਸੇਵਾ ਦੇ ਕੰਮ ਕਰਨ ਦਾ ਕੋਈ ਸੋਚਿਆ ਹੋਵੇ, ਕੋਈ ਤੁਹਾਡੇ ਜ਼ਿਹਨ 'ਚ ਹੋਵੇ ਕਿ ਆਹ ਚੀਜ਼ਾਂ ਹਲਕੇ ਦੇ ਲੋਕਾਂ ਲਈ ਕਰਨੀਆਂ?
ਦੇਖੋ, ਇਸ ਹਲਕੇ ਦੇ ਲੋਕਾਂ ਦੇ ਵਾਸਤੇ ਹੈਗਾ ਜੀ, ਜੋ ਮੇਨ ਗੱਲ ਤਾਂ ਹੈਗੀ ਸਾਡੇ, ਅਸੀਂ ਸ਼ੁਰੂ ਤੋਂ ਹੀ ਸਾਡੇ ਪਿਤਾ ਜੀ ਵੀ ਆਹੀ ਕੰਮ ਕਰਦੇ ਰਹੇ ਨੇ ਅਤੇ ਸਾਡੇ ਜਿਹੜੇ ਹੈਗੇ ਨੇ, ਅੱਜ ਤੋਂ ਉੱਨੀ ਸੌ ਚੁਰਾਨਵੇਂ ਦੀ ਗੱਲ ਹੈ ਜੀ, ਅਸੀਂ ਹੋਸਪਿਟਲ ਬਣਾਇਆ ਸੀ। ਆਹ ਸਾਰਿਆਂ ਨੂੰ ਪਤਾ, ਗਾਂਧੀ ਸਾਹਿਬ ਨੂੰ ਵੀ ਪਤਾ ਜੀ ਸਾਰੀ ਗੱਲ ਦਾ ਇਹਨਾਂ ਦਾ, ਟਿਵਾਣਾ ਦੇ ਵੀ ਖੜ੍ਹੇ ਆ ਸਾਰੇ ਆਪਣੇ। ਉੱਥੇ ਕੀ ਹੁੰਦਾ ਸੀਗਾ, ਦੋ ਡਿਸਪੈਂਸਰੀ, ਦੋ ਕਮਰੇ ਹੁੰਦੇ ਸੀਗੇ ਅਤੇ ਲੋਕ ਬੇਰੀਆਂ ਦੇ ਥੱਲੇ ਬੈਠ ਕੇ ਉਦੋਂ ਗਲੂਕੋਸ ਲੱਗਿਆ ਕਰਦੇ ਸੀਗਾ। ਅਤੇ ਰਾਜਕੁਮਾਰ ਨੂੰ ਵੀ ਪਤਾ, ਇਹਨਾਂ ਦੇ ਬਜ਼ੁਰਗ ਵੀ ਇੱਥੇ ਆਉਂਦੇ ਰਹੇ, ਉਦੋਂ ਵੀ ਗੱਲਬਾਤ ਹੋਈ ਸੀ ਸਾਰੀ। ਅਤੇ ਉੱਥੇ ਕੀ ਹਾਲ ਸੀਗਾ ਕਿ ਬਹੁਤ ਹਾਲਤ ਮਾੜੀ ਸੀ। ਉਹ ਫਿਰ ਸਾਡੇ ਪਾਪਾ ਜੀ ਨੇ ਸੋਚਿਆ ਕਿਉਂ ਨਾ ਇੱਥੇ ਹੋਸਪਿਟਲ ਬਣਾਇਆ ਜਾਏ। ਉਹ ਫਿਰ ਹੋਸਪਿਟਲ ਅਸੀਂ ਚਾਲੀ ਬੈੱਡ ਦਾ ਹੋਸਪਿਟਲ ਬਣਾਇਆ ਸੀ ਉਦੋਂ, ਅਤੇ ਚਾਲੀ ਬੈੱਡ ਦਾ ਅੱਜ ਵੀ ਚਾਲੀ ਬੈੱਡ ਦਾ ਹੀ ਹੈ। ਅਤੇ ਪਿੱਛੇ ਜਿਹੇ ਅਸੀਂ ਸਲਾਹ ਕੀਤੀ, ਸੋਚਿਆ ਸੀਗਾ ਅਤੇ ਬਾਕੀਆਂ ਨਾਲ ਵੀ ਸਲਾਹ ਕੀਤੀ ਵੀ ਅੱਜ ਸੌ ਬੈੱਡ ਦਾ ਹੋਸਪਿਟਲ ਬਣ ਜਾਏ ਉਰੇ, ਤਾਂ ਐਮਰਜੈਂਸੀ ਸਰਵਿਸ ਇੱਥੇ ਚਾਲੂ ਹੋ ਜਾਣਗੀਆਂ ਅਤੇ ਸਾਡੇ ਜਿਹੜਾ ਹੈਗਾ ਕਿ ਸਾਨੂੰ ਨਾ ਚੰਡੀਗੜ੍ਹ ਜਾਂ ਪੀ ਜੀ ਆਈ ਜਾਣ ਦੀ ਲੋੜ ਹੈ ਅਤੇ ਨਾ ਸਾਨੂੰ ਬੱਤੀ ਸੈਕਟਰ ਜਾਣ ਦੀ ਲੋੜ, ਸਾਰਾ ਇਲਾਜ ਇੱਥੇ ਹੀ ਹੋ ਜਾਇਆ ਕਰੇਗਾ। ਇੱਕ ਤਾਂ ਆਹ ਕੰਮ ਬੜਾ ਜ਼ਰੂਰੀ ਹੈ, ਜੇ ਆਪਣੀ ਸਰਕਾਰ ਆਊਗੀ ਆਪਾਂ ਸਭ ਤੋਂ ਪਹਿਲਾਂ ਤਾਂ ਇੱਕ ਤਾਂ ਆਹ ਕੰਮ ਕਰਾਉਣਾ ਜ਼ਰੂਰੀ ਹੈ। ਦੂਜਾ ਕਿ ਸੜਕਾਂ ਦਾ ਹਾਲ ਬੜਾ ਮਾੜਾ ਜੀ ਇਸ ਟਾਈਮ, ਉਹ ਸੜਕਾਂ ਨੂੰ ਠੀਕ ਕਰਾਉਣ ਦਾ ਕੰਮ ਤੁਰੰਤ ਹੋਣਾ ਚਾਹੀਦਾ। ਅਤੇ ਤੀਜਾ ਹੈਗਾ ਸਾਡੇ ਇਲਾਕੇ 'ਚ ਜੋ ਪਾਣੀ ਹੈਗਾ ਉਹ ਡੂੰਘਾ ਹੈ, ਪਾਣੀ ਦੀ ਕਿੱਲਤ ਬਹੁਤ ਹੈ, ਕਿਉਂਕਿ ਟਿਊਬਵੈੱਲ ਦਾ ਕੰਮ ਜਿਹੜਾ ਹੈਗਾ, ਕਿਉਂਕਿ ਸਾਡਾ ਤਾਂ ਖਾਨਦਾਨੀ ਪੇਸ਼ਾ ਆਹੀ ਹੈ। ਅਤੇ ਜੇ ਪਾਣੀ ਡੂੰਘਾ, ਪਾਣੀ ਹੈ ਬਹੁਤ ਆ ਸਾਡੇ ਕੋਲ, ਪਾਣੀ ਦੀ ਕਮੀ ਨਹੀਂ, ਪਾਣੀ ਦੀ ਕੁਆਲਿਟੀ ਬੜੀ ਵਧੀਆ। ਅਤੇ ਦੋ ਤਿੰਨ ਕੰਮ ਇੱਥੇ ਜ਼ਰੂਰੀ ਕਰਨ ਵਾਲੇ। ਇੱਕ ਤਾਂ ਕਿਆ ਹੈਗਾ ਜੋ ਇੰਡਸਟਰੀ ਹੈਗੀ ਹੈ, ਇੰਡਸਟਰੀ ਸਾਨੂੰ ਚਾਹੀਦੀ, ਇੰਡਸਟਰੀ ਜਿਹੜਾ ਪਾਣੀ ਹੈ ਉਹ ਧਰਤੀ 'ਚ ਪਾ ਰਹੀ ਉਹ ਬੰਦ ਕਰਨਾ, ਧਰਤੀ 'ਚ ਪਾਣੀ ਨਹੀਂ ਪਾਉਣਾ ਚਾਹੀਦਾ, ਉਹ ਬਾਹਰ ਮਤਲਬ ਕਿ ਉਹਨੂੰ ਟਰੀਟ ਕਰਕੇ ਬਾਹਰ ਖੇਤਾਂ 'ਚ ਦਿਓ, ਥੱਲੇ ਜਿਹੜਾ ਸਾਡਾ ਸਾਫ਼ ਪਾਣੀ ਆ ਉਹ ਰਹਿਣਾ ਚਾਹੀਦਾ। ਅਸੀਂ ਟਿਊਬਵੈੱਲ ਲਾ ਕੇ ਇੱਥੇ ਲੋਕਾਂ ਨੂੰ ਪਾਣੀ ਦੀ ਸਪਲਾਈ ਇਹਨੂੰ ਕੰਟੀਨਿਊ ਕਰੀਏ। ਇੱਕ ਤਾਂ ਆਹ ਬੜੀ ਜ਼ਰੂਰੀ ਹੈ। ਹੁਣ ਹਾਲਾਤ ਇਹੋ ਜਿਹੇ ਸੀ ਕਿ ਇੱਕਦਮ ਤਾਂ ਕੰਮ ਹੋ ਨਹੀਂ ਸਕਦਾ। ਫਿਰ ਅਸੀਂ ਸਾਰਿਆਂ ਨੇ ਸਲਾਹ ਕੀਤੀ ਵੀ ਕੀ ਨਾ ਕੀਤਾ ਜਾਏ। ਅਸੀਂ ਪਿੱਛੇ ਜਿਹੇ ਫਿਰ ਪੰਜ ਟੈਂਕਰ ਲੈ ਕੇ ਅਤੇ ਦੋ ਟਰੈਕਟਰ ਲਾ ਕੇ ਡੇਰਾਬੱਸੀ ਵਾਸਤੇ ਅਤੇ ਨਾਲੇ ਨੇੜੇ ਨੇੜੇ ਜਿੰਨੀ ਦੂਰ ਤੱਕ ਜਾ ਸਕਦਾ ਹੈ ਅਸੀਂ ਪਾਣੀ ਦਾ ਇੰਤਜ਼ਾਮ ਕੀਤਾ। ਟੈਂਕਰ ਫ੍ਰੀ ਸਪਲਾਈ ਲੱਗੀ ਹੋਈ ਸਾਡੀ ਇਸ ਟਾਈਮ। ਉਹ ਲੋਕਾਂ ਨੂੰ ਜੇ ਕੋਈ ਫੋਨ ਕਰਦਾ, ਅਸੀਂ ਉਹਨੂੰ ਫ੍ਰੀ ਪਾਣੀ ਮੁਹੱਈਆ ਕਰਦੇ ਹਾਂ। ਇੱਕ ਤਾਂ ਕੰਮ ਬੜਾ ਜ਼ਰੂਰੀ ਹੈ ਅਤੇ ਇਹ ਛੋਟੇ ਛੋਟੇ ਕੰਮ ਹੈਗੇ ਨੇ ਲੋਕਾਂ ਦੇ, ਉਹ ਸਾਰੇ ਹੋ ਜਾਣਗੇ। ਅਤੇ ਬਾਕੀ ਤਾਂ ਹੁਣ ਮੋਦੀ ਸਾਹਿਬ ਦੀ ਸਰਕਾਰ ਹੈ ਅਤੇ ਮੋਦੀ ਸਾਹਿਬ ਦੀ ਸਰਕਾਰ ਨੇ, ਮੋਦੀ ਸਾਹਿਬ ਦਾ ਸਿਸਟਮ ਸਾਰਿਆਂ ਨੂੰ ਪਤਾ ਹੀ ਹੈ ਕਿ ਅਸੀਂ ਕਿਸੇ ਦੀ ਉਹ ਨਹੀਂ ਕਰਦੇ ਪੁਰਾਣੀਆਂ ਸਰਕਾਰਾਂ ਨੇ ਕੀ ਕੀਤਾ, ਕੀ ਨਹੀਂ ਕੀਤਾ। ਜਿੰਨੇ ਕੁ ਉਹਨਾਂ ਦੇ ਰਿਸੋਰਸਿਸ ਸੀਗੇ, ਜੋ ਹਿਸਾਬ ਕਿਤਾਬ ਸੀ, ਉਹਨਾਂ ਨੇ ਆਪਣਾ ਹਿਸਾਬ ਨਾਲ ਕੰਮ ਕੀਤਾ, ਜਿੰਨੀ ਕੁ ਉਹਨਾਂ ਦੀ ਸੋਚ ਸੀ। ਹੁਣ ਜਿਹੜੀ ਮੋਦੀ ਸਾਹਿਬ ਦੀ ਸੋਚ ਆ, ਬੜੀ ਉੱਚੀ ਸੋਚ ਹੈ ਅਤੇ ਬੜੀ ਸਪੀਡ ਨਾਲ ਕੰਮ ਕਰਦੇ ਨੇ ਅਤੇ ਅਸੀਂ ਉਹ ਉਹਨਾਂ ਰਲ ਕੇ ਫਿਰ ਉਸ ਹਿਸਾਬ ਨਾਲ ਹੋਰ ਸਪੀਡ ਕੰਮ ਵਧਾ ਦਿਆਂਗੇ। ਅਤੇ ਜਿਹੜਾ ਹੈਗਾ ਅਤੇ ਸਾਡੇ ਇੱਥੇ ਜੋ ਹੁਣ ਚੱਲ ਰਿਹਾ ਪੰਜਾਬ 'ਚ, ਸੜਕਾਂ ਸੁੜਕਾਂ ਜੋ ਬਣਨੀਆਂ ਨੇ, ਸੈਂਟਰ ਦੀ ਸਰਕਾਰ ਨਾਲ ਬਣਨੀਆਂ ਨੇ। ਹੁਣ ਮੋਦੀ ਸਾਹਿਬ ਦੀ ਜੋ ਮੇਨ ਟੀਮ ਹੈਗੀ ਆ ਉੱਤੇ, ਉਹ ਬੜੀ ਸਿਆਣੀ ਅਤੇ ਬੜੀ ਪੁਸ਼ ਵਰਕਿੰਗ ਹੈ। ਹਰਿਆਣੇ 'ਚ ਸਰਕਾਰ ਹੋਣ ਕਰਕੇ ਹਰਿਆਣੇ 'ਚ ਬੜਾ ਵਧੀਆ ਸਿਸਟਮ ਚੱਲਿਆ, ਸਾਡੇ ਪੰਜਾਬ 'ਚ ਹਾਲ ਚੰਗਾ ਨਹੀਂ ਹੈਗਾ। ਅਤੇ ਹੁਣ ਜੇ ਸਰਕਾਰ ਇੱਥੇ ਆਪਣੀ ਆ ਗਈ ਤਾਂ ਇੱਥੇ ਕੰਮ ਵੀ ਠੀਕ ਹੋ ਜਾਊਗਾ। ਅਸੀਂ ਤਾਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਸਾਡਾ ਪੰਜਾਬ ਤਰੱਕੀ 'ਤੇ ਹੋਵੇ। ਮੈਂ ਅੱਜ ਹੀ ਪੜ੍ਹ ਰਿਹਾ ਸੀਗਾ, ਇੱਕ ਆਰਟੀਕਲ ਦੇਖ ਰਿਹਾ ਸੀ, ਜੋ ਹਰਿਆਣੇ ਦੀ ਜੀ ਐਸ ਟੀ ਦੀ ਕਲੈਕਸ਼ਨ ਹੈ ਉਹ ਸਿਰਫ ਗੁੜਗਾਵਾਂ ਦੀ ਸਾਡੇ ਪੰਜਾਬ ਦੇ ਬਰਾਬਰ ਹੈ। ਅਤੇ ਮੈਂ ਉਹ ਦੇਖ ਰਿਹਾ ਸੀ, ਉੱਥੇ ਤਕਰੀਬਨ ਤੀਹ ਕੁ ਹਜ਼ਾਰ ਕਰੋੜ ਦੀ, ਪੱਚੀ ਤੋਂ ਤੀਹ ਹਜ਼ਾਰ ਕਰੋੜ ਰੁਪਇਆ ਹੈਗੀ ਆਪਣੇ ਪੰਜਾਬ ਦੀ, ਅਤੇ ਉਹਨਾਂ ਦੀ ਹੈਗੀ ਇੱਕ ਲੱਖ ਪੱਚੀ ਹਜ਼ਾਰ ਕਰੋੜ, ਪੰਜ ਗੁਣਾ ਜ਼ਿਆਦਾ ਉਹਨਾਂ ਦੀ ਕਲੈਕਸ਼ਨ ਹੈ। ਅਤੇ ਜਦੋਂ ਇਹੀ ਜਿਹੀ ਆਮਦਨ ਹੁੰਦੀ ਹੈ ਅਤੇ ਆਪੇ ਉਹ ਤਰੱਕੀ ਕਰਦਾ। ਅਤੇ ਸਾਡੇ ਇੰਡਸਟਰੀ ਕੁਛ ਹੈ ਸੀ ਜਿਹੜੀ ਪੰਜਾਬ 'ਚੋਂ ਬਾਹਰ ਚਲੀ ਗਈ ਹੈ, ਉਹ ਜਾਣ ਕਰਕੇ ਵੀ ਸਾਡੇ ਪੰਜਾਬ 'ਚ ਘਾਟਾ ਪਿਆ। ਜੇ ਹੁਣ ਸਰਕਾਰ ਆਪਣੀ ਬੀਜੇਪੀ ਦੀ ਆ ਜਾਂਦੀ ਹੈ ਅਤੇ ਉਹਦੇ ਨਾਲ ਇੰਡਸਟਰੀ ਵੀ ਤਰੱਕੀ ਕਰੂ, ਸਭ ਕੁਝ ਹੋਊਗਾ, ਲੋਕਾਂ ਨੂੰ
ਪਿੰਡਾਂ ਦਾ ਜ਼ਿਕਰ ਕਰੋ, ਪਿੰਡਾਂ ਦਾ।
ਅਤੇ ਸੌਖਾ ਹੋ ਜਾਊਗਾ ਕੰਮ। ਜਿਹੜੇ ਜਿਹੜੇ ਪਿੰਡ ਹੈਗੇ ਸੀ, ਮੈਂ ਤੁਹਾਨੂੰ ਦੱਸਦਾ, ਜਿਨ੍ਹਾਂ 'ਚ ਆਪਾਂ ਛੱਤਾਂ ਪਵਾ ਰਹੇ ਹਾਂ, ਉਹ ਪਿੰਡਾਂ ਦੀ ਮੈਂ ਲਿਸਟ ਤਿਆਰ ਕੀਤੀ। ਇੱਕ ਰਾਣੀ ਮਾਜਰਾ, ਮਹੀਂਵਾਲਾ, ਅਮਲਾ, ਬਰੌਲੀ, ਹੰਡੇਸਰਾ, ਡੰਗਡਹਿਰਾ, ਸਾਦਾਪੁਰ, ਟਿਵਾਣਾ, ਖਜੂਰ ਮੰਡੀ। ਇਹਨਾਂ ਪਿੰਡਾਂ 'ਚ ਅਸੀਂ ਮਕਾਨ ਛੱਤਾਂ ਪਵਾ ਕੇ ਦੇ ਰਹੇ ਹਾਂ ਇਹਨੂੰ, ਅਤੇ ਪਰਮਾਤਮਾ ਸਭ ਦਾ ਭਲਾ ਕਰੇ ਅਤੇ ਠੀਕ ਠਾਕ ਕੰਮ ਹੋ ਜੇ ਸਭ ਦਾ। ਅਸੀਂ ਤਾਂ ਪਰਮਾਤਮਾ ਅੱਗੇ ਇਹੀ ਅਰਦਾਸ ਕਰ ਸਕਦੇ ਹਾਂ।
ਠੀਕ ਹੈ।
ਅ, ਸੋ ਗੱਲ ਕਰ ਰਹੇ ਸੀਗੇ ਅ, ਗੁਰਦਰਸ਼ਨ ਸਿੰਘ ਸੈਣੀ ਨਾਲ, ਅ, ਜਿਨ੍ਹਾਂ ਨੇ ਆਪਣੇ ਜਨਮ ਦਿਨ ਦੇ ਮੌਕੇ ਇਹ ਇਨੀਸ਼ੀਏਟਿਵ ਲਿਆ ਕਿ ਅ, ਹੜ੍ਹਾਂ ਕਰਕੇ ਜੋ ਨੁਕਸਾਨ ਹੋਇਆ ਸੀਗਾ ਤੇ ਡੇਰਾਬੱਸੀ ਦੇ ਨੇੜਲੇ ਪਿੰਡਾਂ ਦੇ ਵਿੱਚ ਵੀ ਨੁਕਸਾਨ ਹੋਇਆ ਸੀ ਅ, ਬਰਸਾਤਾਂ ਦੇ ਕਾਰਨ, ਹੜ੍ਹਾਂ ਦੇ ਕਾਰਨ, ਤੇ ਉਸ ਅ, ਜਿਹੜੇ ਅ, ਜਿਹੜੇ ਉਹ ਦਸ ਪਿੰਡ ਸੀਗੇ ਜਿਹੜੇ ਜ਼ਿਆਦਾ ਪ੍ਰਭਾਵਿਤ ਸੀਗੇ, ਅ, ਉਹਨਾਂ ਦੀ ਅ, ਇਹਨਾਂ ਨੇ ਜਿਹੜੀ ਅ, ਉਹਨਾਂ ਪਿੰਡਾਂ ਦੇ ਵਿੱਚ ਜਾ ਕੇ ਕਹਿ ਲਓ ਕਿ ਕਈ ਘਰਾਂ ਦੀ ਜ਼ਿੰਮੇਵਾਰੀ ਲਈ ਹੈ ਤੇ ਉੱਥੇ ਹੁਣ ਇਹ ਅ, ਛੱਤਾਂ ਪਵਾਉਣ ਦਾ ਜਿਹੜਾ ਕੰਮ ਹੈ ਉਹ ਕਰਨ ਜਾ ਰਹੇ ਨੇ। ਡੇਰਾਬੱਸੀ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.
ਨਹੀਂ, ਮੈਂ ਮੁਕੇਸ਼ ਗਾਂਧੀ, ਮੈਂ ਭਾਰਤੀ ਜਨਤਾ ਪਾਰਟੀ ਦਾ ਸਟੇਟ ਦਾ ਐਗਜ਼ੀਕਿਊਟਿਵ ਮੈਂਬਰ ਹਾਂ ਤੇ ਮੈਂ ਆਪਣੇ ਵੱਲੋਂ ਸਰਦਾਰ ਗੁਰਦਰਸ਼ਨ ਸਿੰਘ ਸੈਣੀ ਜੀ ਨੂੰ ਉਹਨਾਂ ਦੇ ਜਨਮ ਦਿਨ ਤੇ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਜਿਸ ਤਰ੍ਹਾਂ ਪਹਿਲਾਂ ਵੀ ਕਿਹਾ ਕਿ ਇਹਨਾਂ ਦਾ ਪਰਿਵਾਰ ਜਿਹੜਾ ਹੈ ਹਮੇਸ਼ਾ ਹੀ ਸਮਾਜ ਸੇਵਾ ਨੂੰ ਸਮਰਪਿਤ ਪਰਿਵਾਰ ਰਿਹਾ ਤੇ ਜਿਸ ਤਰ੍ਹਾਂ ਕਿ ਅੱਜ ਸਰਕਾਰਾਂ ਦਾ ਜਿਹੜਾ ਸਭ ਤੋਂ ਵੱਡਾ ਜਿਹੜਾ ਕਹਿੰਦੇ ਕੰਮ ਰਹਿੰਦਾ, ਉਹ ਰਹਿੰਦਾ ਕਿ ਐਜੂਕੇਸ਼ਨ ਤੇ ਜਿਹੜਾ ਹੈਲਥ ਸੈਕਟਰ ਦੇ ਵਿੱਚ ਵੱਧ ਤੋਂ ਵੱਧ ਕੰਮ ਹੋਏ। ਇਹਨਾਂ ਦੇ ਪਰਿਵਾਰ ਵੱਲੋਂ ਜਿਸ ਤਰ੍ਹਾਂ ਹੁਣ ਦੱਸ ਰਹੇ ਕਿ ਉੱਨੀ ਸੌ ਚੁਰਾਨਵੇਂ ਦੇ ਵਿੱਚ ਜਿਹੜਾ ਹਸਪੀਟਲ ਦੀ ਅਪਗ੍ਰੇਡੇਸ਼ਨ ਤੇ ਫਿਰ ਉਸ ਤੋਂ ਬਾਅਦ ਸਕੂਲ ਦੇ ਵਿੱਚ ਇੱਕੀ ਲੱਖ ਰੁਪਇਆ ਦੇ ਕੇ ਦੇਖੋ ਸਕੂਲ ਦੇ ਜਿਹੜੇ ਸਰਕਾਰੀ ਸਕੂਲ ਜਿੱਥੇ ਗਰੀਬ ਲੋਕਾਂ ਦੇ ਬੱਚੇ ਪੜ੍ਹਦੇ ਆ, ਉਹਦੀ ਅਪਗ੍ਰੇਡੇਸ਼ਨ ਕਰਾਈ। ਤੇ ਹੁਣ ਜਦੋਂ ਤੋਂ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਏ ਆ, ਭਾਰਤੀ ਜਨਤਾ ਪਾਰਟੀ ਨੂੰ ਇੱਕ ਨਵਾਂ ਹੁਲਾਰਾ ਜਿਹੜਾ ਪੂਰੀ ਵਿਧਾਨ ਸਭਾ ਦੇ ਵਿੱਚ ਮਿਲਿਆ। ਸੋ ਮੈਂ ਆਪਣੇ ਵੱਲੋਂ, ਪੂਰੀ ਭਾਰਤੀ ਜਨਤਾ ਪਾਰਟੀ ਵੱਲੋਂ ਇਹੋ ਜਿਹੇ ਸਮਰਪਿਤ ਪਰਿਵਾਰ ਦੇ ਜਿਹੜੇ ਸਾਡੇ ਸਰਦਾਰ ਗੁਰਦਰਸ਼ਨ ਸਿੰਘ ਸੈਣੀ, ਇਹਨਾਂ ਨੂੰ ਜਨਮ ਦਿਨ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਆਸ ਵੀ ਕਰਦਾ ਕਿ ਜਿਸ ਤਰ੍ਹਾਂ ਪਰਿਵਾਰ ਇਹਨਾਂ ਦਾ ਸਮਾਜ ਸੇਵਾ ਨੂੰ ਸਮਰਪਿਤ ਰਿਹਾ, ਇਸ ਤਰ੍ਹਾਂ ਇਹ ਵੀ ਅੱਗੇ ਤੋਂ ਜਿਹੜੀ ਹੈ ਪੂਰੇ ਜਿਹੜੇ ਤਨ ਮਨ ਧਨ ਨਾਲ ਜਿਹੜਾ ਇਸ ਇਲਾਕੇ ਦੀ ਸੇਵਾ ਕਰਦੇ ਰਹਿਣਗੇ।
आज बहुत ही खुशी का दिन है। हमारे डेराबस्सी हलके के सीनियर भाजपा लीडर सरदार गुरदर्शन सिंह सैनी जी का आज जन्मदिन है। मैं प्रदीप शर्मा, भूतपूर्व मंडल अध्यक्ष जीरकपुर, स्पेशल तौर पे इनके जन्मदिन के ऊपर हमारी सारी टीम यहाँ पर आई है। इनको शुभकामनाएं हैं और ऐसे ही जो हमारे सेवा कर रहे हैं, ये बहुत ही छोटे टाइम में इन्होंने इस डेराबस्सी हलके को बहुत ऊपर ले गए हैं। सिर्फ छः महीने हुए हैं, लेकिन बच्चा बच्चा इनको जानता है। इन्होंने जो समाज सेवा करी है, अभी जैसे बाढ़ आई थी पंजाब में, हालात बहुत थे, इन्होंने हर रोज़ राहत सामग्री भेजी है, चाहे वो पशुओं के लिए चारा है। इनकी जितने भी काम हुए हैं वो गिनाने लायक नहीं है। पूरे डेराबस्सी हलके में एक उत्साह और जोश है जब से इन्होंने भारतीय जनता पार्टी ज्वाइन की है। मैं प्रदीप शर्मा अपने सारे साथियों के साथ आज डेराबस्सी इनके निवास स्थान पे सब इकट्ठे हुए हैं और इनको शुभकामनाएं देने आए और हम और भी आशा करते हैं कि आने वाले टाइम में सैनी साहब इस इलाके की जिस तरीके से पहले सेवा करते रहे, उसी जोर शोर से आगे भी सेवा करते रहेंगे। इनका बहुत बहुत धन्यवाद और जय श्री राम।
ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦੇ ਹਾਂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਅੱਜ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਸਰਦਾਰ ਗੁਰਦਰਸ਼ਨ ਸਿੰਘ ਸੈਣੀ ਸਾਹਿਬ, ਤੇ ਉਹਨਾਂ ਦੇ ਜਨਮ ਦਿਨ ਤੇ ਅਸੀਂ ਸਾਰੇ ਮੇਰੇ ਦੋਸਤ ਮਿੱਤਰ, ਅਸੀਂ ਸਾਰੇ ਇਲਾਕੇ ਦੇ ਵਧਾਈ ਦੇਣ, ਜਨਮ ਦਿਨ ਦੀਆਂ ਵਧਾਈਆਂ ਦੇਣ ਲਈ ਆਏ ਹਾਂ। ਤੇ ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਭਰਾ ਸੈਣੀ ਸਾਹਿਬ ਨੂੰ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਤੇ ਸੈਣੀ ਸਾਹਿਬ ਬਹੁਤ ਹੀ ਇਹਨਾਂ ਦੇ ਪਰਿਵਾਰ ਦੇ, ਜੋ ਮੈਂ ਪੱਚੀ ਤੀਹ ਸਾਲ ਤੋਂ ਇਸ ਪਰਿਵਾਰ ਨੂੰ ਜਾਣਦਾ। ਸੈਣੀ ਸਾਹਿਬ ਦੇ ਜਿਹੜੇ ਫਾਦਰ ਸਾਹਿਬ ਸੀ ਸਰਦਾਰ ਗੁਰਨਾਮ ਸਿੰਘ, ਉਹਨਾਂ ਨੇ ਵੀ ਬੜਾ ਲੰਬਾ ਅਰਸਾ ਪੂਰਾ ਇਸ ਇਲਾਕੇ ਦੀ ਸੇਵਾ ਕੀਤੀ ਹੈ। ਤੇ ਬਾਦਲ ਸਾਹਿਬ ਦੇ ਉਹਨਾਂ ਦੇ ਬਹੁਤ ਨੇੜੇ ਤੇ ਬੜੇ ਉਹਨਾਂ ਦੇ ਬਹੁਤ ਇਲਾਕੇ ਦੇ ਇਹਨਾਂ ਨੇ ਕੰਮ ਕਰਵਾਏ ਆ, ਬੜੀ ਸੇਵਾ ਕੀਤੀ ਆ, ਸਕੂਲ ਤੱਕ, ਐਜੂਕੇਸ਼ਨ ਤੱਕ, ਬੋਰਾਂ ਤੱਕ, ਤੇ ਬੜਾ ਹੀ ਇਹਨਾਂ ਦੇ ਸ਼ਲਾਘਾਯੋਗ ਕਦਮ ਹੈ ਜੋ ਇਹਨਾਂ ਸੇਵਾ ਕੀਤੀ। ਹੁਣ ਸਰਦਾਰ ਗੁਰਜੰਟ ਸਿੰਘ ਸਾਡੇ ਬਹੁਤ ਹੀ ਸਤਿਕਾਰਯੋਗ ਭਰਾ ਤੇ ਇਲਾਕੇ ਦੀ ਸੇਵਾ ਕਰਨ ਦੇ ਲਈ ਇਲਾਕੇ 'ਚ ਦਿਨ ਰਾਤ ਵਿਚਰ ਰਹੇ ਹੈ ਤੇ ਸਾਨੂੰ ਬੜੀ ਖੁਸ਼ੀ ਹੈ। ਇੱਕ ਹੋਣਹਾਰ ਪਰਿਵਾਰ ਤੇ ਇਸ ਇਲਾਕੇ ਦੇ ਇਮਾਨਦਾਰ, ਹੋਨੈਸਟ ਤੇ ਇਨਸਾਨ ਇੱਕ ਇਸ ਇਲਾਕੇ ਦੀ ਬੀਜੇਪੀ ਦੇ ਵੱਲੋਂ ਆਪਣੀ ਕਮਾਂਡ ਸੰਭਾਲੀ ਹੋਈ ਹੈ ਤੇ ਇਲਾਕੇ ਦੀ ਸੇਵਾ ਕਰ ਰਹੇ ਹੈ ਤੇ ਸਾਨੂੰ ਬਹੁਤ ਹੀ ਇਸ ਗੱਲ ਦੀ ਖੁਸ਼ੀ ਹੈ। ਤੇ ਸਾਨੂੰ ਜਿਹੜੇ ਸੈਣੀ ਸਾਹਿਬ ਜਿੱਦਾਂ ਹੁਣ ਅੱਜ ਵੀ ਜਨਮ ਦਿਨ ਦੇ ਉੱਪਰ ਬਹੁਤ ਹੀ ਸੈਂਕੜੇ ਘਰਾਂ ਦੀ ਜਿਹੜੇ ਛੱਤਾਂ ਹੜ੍ਹਾਂ ਦੇ ਨਾਲ ਖਰਾਬ ਹੋਈਆਂ, ਟੁੱਟੀਆਂ, ਗਰੀਬ ਪਰਿਵਾਰਾਂ ਨੂੰ ਪਹਿਲਾਂ ਵੀ ਸਹਾਇਤਾ ਕਰਦੇ ਆ, ਅੱਜ ਜਨਮ ਦਿਨ ਤੇ ਵੀ ਇਹਨੇ ਸੈਂਕੜੇ ਪਰਿਵਾਰਾਂ ਦੀ ਜਿਹੜੀ ਛੱਤਾਂ ਉਹ ਇਹਨਾਂ ਨੇ ਪੂਰਾ ਮੁਕੰਮਲ ਬਣਾਉਣ ਦਾ ਅੱਜ ਇਹਨਾਂ ਨੇ ਅੱਜ ਐਲਾਨਿਆ। ਤੇ ਅਸੀਂ ਸੈਣੀ ਸਾਹਿਬ ਨੂੰ ਇਸ ਗੱਲ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਅਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਸੈਣੀ ਸਾਹਿਬ ਨੂੰ, ਹਲਕਾ ਡੇਰਾਬੱਸੀ ਦੇ ਜਿੰਨੇ ਵੀ ਸਾਡੇ ਰਿਸ਼ਤੇਦਾਰ, ਦੋਸਤ, ਮਿੱਤਰ, ਅਸੀਂ ਸੈਣੀ ਦੇ ਸੈਣੀ ਸਾਹਿਬ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜਾਂਗੇ। ਸੈਣੀ ਸਾਹਿਬ, ਆਪ ਆਗੇ ਬੜੋ, ਹਮ ਤੁਹਾਰੇ ਸਾਥ ਹੈਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
मैं अनुज अग्रवाल, जिला वाइस प्रेसिडेंट, डिस्ट्रिक्ट मोहाली, बहुत बहुत शुभकामनाएं देता हूं मेरे बड़े भाई Gurdarshan Saini जी को उनके जन्म दिवस की। मैं भगवान से प्रार्थना करता हूं कि वो बहुत लंबी उम्र लें और भारतीय जनता पार्टी में तन मन धन से सेवा करें। और हम तो ये सुनिश्चित करके चल रहे हैं कि आने वाले समय में जो सताईस में दो हज़ार सताईस में हमारे विधानसभा के इलेक्शन हैं, डेराबस्सी विधानसभा से उनकी टिकट, एम एल ए की टिकट पक्की है और वो जीतेंगे भी और पूरी उम्मीद है कि वो मंत्री भी बनेंगे। इन्हीं शब्दों के साथ मैं विराम देता हूँ। मेरे बड़े भाई को जन्मदिन की बहुत बहुत शुभकामनाएं। धन्यवाद।